ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਇਕਤਾਲੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਬਿਆਲੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਨਾਇ ਮੰਨਿਐ ਦੁਰਮਤ ਗਈ ਮਤ ਪ੍ਰਗਟੀ ਆਇਆ। ਜੇ ਮਨ ਨਾਮ ਸਿਮਰਨ ਵਿੱਚ ਗਿੱਝ ਜਾਏ ਤਾਂ ਭੈੜੀ ਮਤ ਦੂਰ ਹੋ ਜਾਂਦੀ ਹੈ ਤੇ ਚੰਗੀ ਮਤ ਚਮਕ ਪੈਂਦੀ ਹੈ। ਨਾਉ ਮੰਨਿਐ ਹਉਮੈ ਗਈ ਸਭ ਰੋਗ ਗਵਾਇਆ। ਜੇ ਮਨ ਨਾਮ ਸਿਮਰਨ ਵਿੱਚ ਗਿੱਝ ਜਾਏ ਤਾਂ ਹਉਮੈ ਦੂਰ ਹੋ ਜਾਂਦੀ ਹੈ, ਸਾਰੇ ਹੀ ਮਨ ਦੇ ਰੋਗ ਨਾਸ ਹੋ ਜਾਂਦੇ ਹਨ। ਨਾਇ ਮੰਨਿਐ ਨਾਮ ਉਪਜੈ ਸਹਿਜੇ ਸੁਖ ਪਾਇਆ। ਜੇ ਨਾਮ ਵਿੱਚ ਮਨ ਗਿੱਝ ਜਾਏ ਤਾਂ ਮਨ ਵਿੱਚ ਨਾਮ ਜਪਣ ਦਾ ਚਾਅ ਪੈਦਾ ਹੋ ਜਾਂਦਾ ਹੈ ਤੇ ਅਡੋਲ ਅਵਸਥਾ ਵਿੱਚ ਅੱਪੜ ਕੇ ਸੁਖ ਪ੍ਰਾਪਤ ਹੁੰਦਾ ਹੈ। ਨਾਇ ਮੰਨਿਐ ਸਾਂਤ ਉਪਜੈ ਹਰ ਮਨ ਵਸਾਇਆ। ਜੇ ਮਨ ਨਾਮ ਸਿਮਰਨ ਵਿੱਚ ਗਿੱਝ ਜਾਏ ਤਾਂ ਮਨ ਵਿੱਚ ਠੰਡ ਵਰਤ ਜਾਂਦੀ ਹੈ, ਪ੍ਰਭੂ ਪਰਮਾਤਮਾ ਮਨ ਵਿੱਚ ਆ ਵਸਦਾ ਹੈ। ਨਾਨਕ ਨਾਮ ਰਤਨ ਹੈ ਗੁਰਮੁਖ ਹਰ ਧਿਆਇਆ। ਹੇ ਨਾਨਕ, ਪ੍ਰਭੂ ਪਰਮਾਤਮਾ ਦਾ ਨਾਮ ਮਾਨੋ ਇੱਕ ਕੀਮਤੀ ਮੋਤੀ ਹੈ, ਹੀਰਾ ਹੈ, ਪਰ ਹਰੀ ਨਾਮ ਸਿਮਰਦਾ ਉਹ ਮਨੁੱਖ ਹੈ ਜੋ ਗੁਰੂ ਦੇ ਸਨਮੁਖ ਹੁੰਦਾ ਹੈ। ਸ਼ਲੋਕ ਮਹੱਲਾ ਪਹਿਲਾ। ਹੋਰ ਸ਼ਰੀਕ ਹੋਵੈ ਕੋਈ ਤੇਰਾ ਤਿਸ ਆਗੈ ਤੁਧ ਆਖਾਂ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇਸ ਸ਼ਲੋਕ ਰਾਹੀਂ ਇਸ ਤਰ੍ਹਾਂ ਫਰਮਾਨ ਕਰਦੇ ਹਨ ਕਿ ਹੇ ਪ੍ਰਭੂ ਪਰਮਾਤਮਾ, ਜੇ ਕੋਈ ਹੋਰ ਤੇਰੇ ਬਰਾਬਰ ਦਾ ਹੋਵੇ ਤਾਂ ਹੀ ਉਸ ਦੇ ਸਾਹਮਣੇ ਮੈਂ ਤੇਰਾ ਜ਼ਿਕਰ ਕਰਾਂ, ਪਰ ਤੇਰੇ ਵਰਗਾ ਹੋਰ ਕੋਈ ਨਹੀਂ ਹੈ। ਤੁਧ ਅੱਗੈ ਤੁਧੈ ਸਾਲਾਹੀ ਮੈਂ ਅੰਧੇ ਨਾਉ ਸੁਜਾਖਾ। ਸੋ ਤੇਰੀ ਸਿਫਤ ਸਲਾਹ ਮੈਂ ਤੇਰੇ ਅੱਗੇ ਹੀ ਕਰ ਸਕਦਾ ਹਾਂ, ਤੇਰੇ ਵਰਗਾ ਮੈਂ ਤੈਨੂੰ ਹੀ ਆਖ ਸਕਦਾ ਹਾਂ, ਤੇ ਜਿਉਂ-ਜਿਉਂ ਮੈਂ ਤੇਰੀ ਸਿਫਤ ਸਲਾਹ ਕਰਦਾ ਹਾਂ, ਤੇਰਾ ਨਾਮ ਮੈਨੂੰ ਆਤਮਿਕ ਜੀਵਨ ਵੱਲੋਂ ਅੰਨ੍ਹੇ ਨੂੰ ਅੱਖਾਂ ਲਈ ਚਾਨਣ ਦਿੰਦਾ ਹੈ। ਜੇਤਾ ਆਖਣ ਸਾਹੀ ਸਬਦੀ ਭਾਖਿਆ ਭਾਏ ਸੁਭਾਈ। ਲਿਖ ਕੇ ਜਾਂ ਬੋਲ ਕੇ ਜੋ ਕੁਝ ਮੈਂ ਤੇਰੀ ਸਿਫਤ ਵਿੱਚ ਆਖਿਆ ਹੈ, ਉਹ ਸਭ ਤੇਰੇ ਪਿਆਰ ਦੀ ਖਿੱਚ ਵਿੱਚ ਹੀ ਆਖਿਆ ਹੈ। ਨਾਨਕ ਬਹੁਤਾ ਇਹੋ ਆਖਣ ਸਭ ਤੇਰੀ ਵਡਿਆਈ। ਨਹੀਂ ਤਾਂ ਫਿਰ ਸਭ ਤੋਂ ਵੱਡੀ ਗੱਲ ਆਖਣੀ ਨਾਨਕ ਨੂੰ ਇਹ ਫਬਦੀ ਹੈ ਕਿ ਜੋ ਕੁਝ ਹੈ ਸਭ ਤੇਰੀ ਹੀ ਵਡਿਆਈ ਹੈ ਪਰਮਾਤਮਾ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਜਦੋਂ ਜੀਵ ਹੋਂਦ ਵਿੱਚ ਨਹੀਂ ਸੀ ਆਇਆ ਤਦੋਂ ਇਹ ਕਿਹੜੀ ਕਮਾਈ ਕਰ ਸਕਦਾ ਸੀ, ਤੇ ਜਦੋਂ ਜੰਮ ਪਏ ਤਾਂ ਵੀ ਕਿਹੜੀ ਕਿਰਤ ਕੀਤੀ। ਭਾਵ ਜੀਵ ਦੇ ਵੱਸ ਕੁਝ ਵੀ ਨਹੀਂ ਹੈ। ਸਭ ਕਾਰਨ ਕਰਤਾ ਕਰੇ ਦੇਖੈ ਵਾਰੋ ਵਾਰ। ਜਿਸ ਨੇ ਪੈਦਾ ਕੀਤਾ ਹੈ ਉਹ ਪਰਮਾਤਮਾ ਆਪ ਹੀ ਸਾਰੇ ਸਬੱਬ ਬਣਾਉਂਦਾ ਹੈ ਤੇ ਸਦਾ ਜੀਵਾਂ ਦੀ ਸੰਭਾਲ ਕਰਦਾ ਹੈ। ਜੇ ਚੁੱਪੈ ਜੇ ਮੰਗਿਐ ਦਾਤ ਕਰੇ ਦਾਤਾਰ। ਭਾਵੇਂ ਚੁੱਪ ਕਰ ਰਹੀਏ ਤੇ ਭਾਵੇਂ ਮੰਗੀਏ, ਦਾਤਾਂ ਦੇਣ ਵਾਲਾ ਕਰਤਾਰ ਪਰਮਾਤਮਾ ਆਪ ਹੀ ਦਾਤਾਂ ਦਿੰਦਾ ਹੈ। ਇਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਜਦੋਂ ਜੀਵ ਸਾਰਾ ਜਗਤ ਫਿਰ ਕੇ ਇਹ ਗੱਲ ਵੇਖ ਲੈਂਦੇ ਹਨ ਤਾਂ ਆਖਦੇ ਹਨ ਕਿ ਇੱਕ ਪਰਮਾਤਮਾ ਦਾਤਾ ਹੈ ਤੇ ਸਾਰੇ ਜੀਵ ਉਸ ਦੇ ਮੰਗਤੇ ਹਨ। ਪਰ ਅਸੀਂ ਅੱਜ ਕੱਲ੍ਹ ਕੀ ਕਰਦੇ ਹਾਂ? ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਦਾਤਾਂ ਮੰਗੀ ਜਾ ਰਹੇ ਹਾਂ ਪਰਮਾਤਮਾ ਤੋਂ ਤੇ ਦਾਤੇ ਨੂੰ ਨਹੀਂ ਮੰਗਦੇ ਜਿਹੜਾ ਦਾਤਾਂ ਦੇਣ ਵਾਲਾ ਹੈ। ਜੇ ਦਾਤੇ ਨੂੰ ਮੰਗ ਲਈਏ, ਉਸ ਦਾ ਨਾਮ ਸਿਮਰੀਏ ਤੇ ਸਾਰੀਆਂ ਦਾਤਾਂ ਉਹਨਾਂ ਦੇ ਪਿੱਛੇ ਪਿੱਛੇ ਆਪਣੇ ਆਪ ਹੀ ਆ ਜਾਣੀਆਂ ਹਨ। ਨਾਮ ਸਿਮਰਨ ਵਿੱਚ ਸਭੇ ਦਾਤਾਂ ਵਸੀਆਂ ਹੋਈਆਂ ਹਨ ਤੇ ਸਭੇ ਦਾਤਾਂ ਪ੍ਰਾਪਤ ਹੋ ਜਾਂਦੀਆਂ ਹਨ ਮਨੁੱਖ ਨੂੰ। ਨਾਨਕ ਏਵੈ ਜਾਣੀਐ ਜੀਵੈ ਦੇਵਨਹਾਰ। ਹੇ ਨਾਨਕ, ਇਸ ਤਰ੍ਹਾਂ ਸਮਝ ਪੈਂਦੀ ਹੈ ਕਿ ਦਾਤਾਂ ਦੇਣ ਵਾਲਾ ਪ੍ਰਭੂ ਸਦਾ ਹੀ ਜਿਉਂਦਾ ਰਹਿੰਦਾ ਹੈ। ਪੌੜੀ। ਨਾਇ ਮੰਨਿਐ ਸੁਰਤ ਉਪਜੈ ਨਾਮੇ ਮਤ ਹੋਈ। ਜੇ ਮਨ ਨਾਮ ਵਿੱਚ ਗਿੱਝ ਜਾਏ ਤਾਂ ਅੰਦਰ ਨਾਮ ਦੀ ਲਿਵ ਪੈਦਾ ਹੋਈ ਰਹਿੰਦੀ ਹੈ ਤੇ ਨਾਮ ਵਿੱਚ ਹੀ ਮਤ ਪ੍ਰਵਿਰਤ ਹੁੰਦੀ ਹੈ। ਨਾਇ ਮੰਨਿਐ ਗੁਣ ਉਚਰੈ ਨਾਮੇ ਸੁਖ ਸੋਈ। ਜੇ ਮਨ ਨਾਮ ਵਿੱਚ ਗਿੱਝ ਜਾਏ, ਮਨੁੱਖ ਪ੍ਰਭੂ ਦੇ ਗੁਣ ਆਖਣ ਲੱਗ ਪੈਂਦਾ ਹੈ ਤੇ ਨਾਮ ਵਿੱਚ ਹੀ ਸੁੱਖ ਆਨੰਦ ਨਾਲ ਟਿਕਦਾ ਹੈ। ਨਾਇ ਮੰਨਿਐ ਭਰਮ ਕੱਟੀਐ ਫਿਰ ਦੁੱਖ ਨਾ ਹੋਈ। ਜੇ ਮਨ ਨਾਮ ਵਿੱਚ ਗਿੱਝ ਜਾਏ, ਗਿੱਝ ਜਾਏ ਭਾਵ ਰੋਜ਼ਾਨਾ ਨਾਮ ਜਪੇ, ਤਾਂ ਭਟਕਣਾ ਕੱਟੀ ਜਾਂਦੀ ਹੈ ਤੇ ਫਿਰ ਕੋਈ ਦੁੱਖ ਨਹੀਂ ਵਿਆਪਦਾ। ਨਾਇ ਮੰਨਿਐ ਸਾਲਾਹੀਐ ਪਾਪਾਂ ਮਤ ਧੋਈ। ਪ੍ਰਭੂ ਦੀ ਸਿਫਤ ਸਲਾਹ ਕਰਨ ਲੱਗ ਪਈਦੀ ਹੈ ਤੇ ਪਾਪਾਂ ਵਾਲੀ ਮੱਤ ਜਾਂਦੀ ਰਹਿੰਦੀ ਹੈ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ, ਜਿਨ ਦੇਵੈ ਸੋਈ। ਹੇ ਨਾਨਕ, ਪੂਰੇ ਸਤਿਗੁਰੂ ਤੋਂ ਇਹ ਨਿਸ਼ਚਾ ਆਉਂਦਾ ਹੈ ਕਿ ਨਾਮ ਸਿਮਰਨ ਦਾ ਸਹੀ ਰਸਤਾ ਹੈ। ਇਹ ਦਾਤ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਨੂੰ ਉਹ ਪ੍ਰਭੂ ਪਰਮਾਤਮਾ ਆਪ ਦਿੰਦਾ ਹੈ। ਸ਼ਲੋਕ ਮਹੱਲਾ ਪਹਿਲਾ। ਸ਼ਾਸਤਰ ਵੇਦ ਪੁਰਾਣ ਪੜੰਤਾ। ਜਦ ਤੱਕ ਮਨੁੱਖ ਸ਼ਾਸਤਰਾਂ, ਵੇਦ, ਪੁਰਾਣ ਆਦਿਕ ਧਾਰਮਿਕ ਪੁਸਤਕਾਂ ਨੂੰ ਨਿਰਾ ਪੜ੍ਹਦਾ ਰਹਿੰਦਾ ਹੈ, ਪੂਕਾਰੰਤਾ ਆ ਜਾਣੰਤਾ, ਉਤਨਾ ਚਿਰ ਉੱਚੀ ਉੱਚੀ ਬੋਲਦਾ ਹੈ, ਹੋਰਨਾਂ ਨੂੰ ਸੁਣਾਉਂਦਾ ਹੈ, ਪਰ ਆਪ ਸਮਝਦਾ ਕੁਝ ਨਹੀਂ। ਜਿਸ ਤਰ੍ਹਾਂ ਅਸੀਂ ਕਥਾਵਾਚਕ ਵੀ ਤੁਹਾਨੂੰ ਸੁਣਾ ਰਹੇ ਹਾਂ ਗੁਰੂ ਪਿਆਰਿਓ, ਜੇ ਅਸੀਂ ਆਪ ਨਾ ਇਸ ਤੇ ਗੌਰ ਕਰੀਏ ਤਾਂ ਫਿਰ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਕਿਉਂਕਿ ਫਿਰ ਤੇ ਪੜ੍ਹਾਈ ਕਰ ਕਰਕੇ ਹੀ, ਪੜ੍ਹ ਪੜ੍ਹ ਕੇ ਹੀ ਗੱਡੇ ਲੱਦਣ ਵਾਲਾ ਕੰਮ ਹੋ ਜਾਂਦਾ। ਇਸ ਕਰਕੇ ਸਾਨੂੰ ਵੀ ਇਹ ਜੋ ਗੁਰੂ ਜੀ ਫਰਮਾਨ ਕਰਦੇ ਹਨ ਉਸ ਤੇ ਅਮਲ ਕਰਨਾ ਚਾਹੀਦਾ ਹੈ, ਨਾ ਕਿ ਪੜ੍ਹ ਕੇ ਤੁਹਾਨੂੰ ਹੀ ਸੁਣਾਉਣਾ ਚਾਹੀਦਾ ਹੈ। ਸੋ ਗੁਰੂ ਜੀ ਕਹਿੰਦੇ ਹਨ, ਜਾਂ ਬੁੱਝੈ ਤਾਂ ਸੁਝੈ ਸੋਈ। ਜਦੋਂ ਧਾਰਮਿਕ ਪੁਸਤਕਾਂ ਦੇ ਉਪਦੇਸ਼ ਦਾ ਭੇਦ ਪਾ ਲੈਂਦਾ ਹੈ, ਤਦੋਂ ਇਸ ਨੂੰ ਹਰ ਥਾਂ ਪ੍ਰਭੂ ਹੀ ਪ੍ਰਭੂ ਦਿਸਦਾ ਹੈ। ਨਾਨਕ ਆਖੈ ਕੂਕ ਨਾ ਹੋਈ। ਤੇ ਨਾਨਕ ਆਖਦਾ ਇਸ ਤਰ੍ਹਾਂ ਟਾਹਰਾਂ ਮੁੱਕ ਜਾਂਦੀਆਂ ਹਨ, ਸੱਚੇ ਨਾਮ ਵਿੱਚ ਮਨ ਜੁੜ ਜਾਂਦਾ ਹੈ ਤੇ ਸਭੇ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਤੇ ਜੇ ਸਾਡੇ ਵਰਗੇ ਨਿਰਾ ਤੁਹਾਨੂੰ ਹੀ ਕਥਾ ਕਰਕੇ ਸੁਣਾ ਦੇਣ, ਆਪ ਅਮਲ ਨਾ ਕਰਨ, ਫਿਰ ਤਾਂ ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰਹੈ ਰੇਤ, ਰਾਸ ਬਰਾਨੀ ਰੱਖ ਤੇ ਫਿਰ ਖਾਇਆ ਘਰ ਕਾ ਖੇਤ। ਫਿਰ ਹੋਰਾਂ ਨੂੰ ਸਮਝਾ ਰਹੇ ਹਾਂ, ਅਸੀਂ ਆਪਣੇ ਤੇ ਲਾਗੂ ਨਹੀਂ ਕਰਦੇ, ਤਾਂ ਫਿਰ ਇਸ ਦਾ ਸਾਨੂੰ ਸਮਝਾਇਆ ਵੀ ਕੋਈ ਫਾਇਦਾ ਨਹੀਂ। ਮਹੱਲਾ ਪਹਿਲਾ। ਜਾਹੋਂ ਤੇਰਾ ਤਾਂ ਸਭ ਕਿਛ ਮੇਰਾ, ਹੋ ਨਾਹੀ ਤੂੰ ਹੋਵੈ। ਜਦੋਂ ਮੈਂ ਤੇਰਾ ਬਣ ਜਾਂਦਾ ਹਾਂ, ਤਦੋਂ ਜਗਤ ਵਿੱਚ ਸਭ ਕੁਝ ਮੈਨੂੰ ਆਪਣਾ ਜਾਪਦਾ ਹੈ, ਕਿਉਂਕਿ ਉਸ ਵੇਲੇ ਮੇਰੀ ਅਪਣੱਤ ਨਹੀਂ ਹੁੰਦੀ, ਤੂੰ ਹੀ ਮੈਨੂੰ ਦਿਸਦਾ ਹੈ ਹਰ ਥਾਂ ਪਰਮਾਤਮਾ। ਆਪੇ ਸਕਤਾ ਆਪੇ ਸੁਰਤਾ, ਸਕਤੀ ਜਗਤ ਪਰੋਵੈ ਹੈ। ਹੇ ਪਰਮਾਤਮਾ, ਤੂੰ ਆਪ ਹੀ ਜ਼ੋਰ ਦਾ ਮਾਲਕ, ਤੂੰ ਆਪ ਹੀ ਸੁਰਤ ਦਾ ਮਾਲਕ ਮੈਨੂੰ ਪ੍ਰਤੀਤ ਹੁੰਦਾ ਹੈ। ਤੂੰ ਆਪ ਹੀ ਜਗਤ ਨੂੰ ਆਪਣੀ ਸੱਤਿਆ ਦੇ ਧਾਗੇ ਵਿੱਚ ਪਰੋਣ ਵਾਲਾ ਜਾਪਦਾ ਹੈ। ਆਪੇ ਭੇਜੇ ਆਪੇ ਸੱਦੇ ਰਚਨਾ ਰਚ ਰਚ ਵੇਖੈ। ਪ੍ਰਭੂ ਪਰਮਾਤਮਾ ਆਪ ਹੀ ਜੀਵਾਂ ਨੂੰ ਇੱਥੇ ਭੇਜਦਾ ਹੈ, ਆਪ ਹੀ ਇੱਥੋਂ ਵਾਪਸ ਬੁਲਾ ਲੈਂਦਾ ਹੈ। ਸ੍ਰਿਸ਼ਟੀ ਪੈਦਾ ਕਰਕੇ ਆਪ ਹੀ ਸੰਭਾਲ ਕਰ ਰਿਹਾ ਹੈ। ਨਾਨਕ ਸੱਚਾ ਸੱਚੀ ਨਾਈ, ਸੱਚ ਪਵੈ ਧੁਰ ਲੇਖੈ। ਹੇ ਨਾਨਕ, ਉਹ ਸਦਾ ਥਿਰ ਰਹਿਣ ਵਾਲਾ ਹੈ, ਉਸ ਦੀ ਵਡਿਆਈ ਸਦਾ ਕਾਇਮ ਰਹਿਣ ਵਾਲੀ ਹੈ। ਉਸ ਦੇ ਨਾਮ ਦਾ ਸਿਮਰਨ ਹੀ ਉਸ ਦੀ ਹਜ਼ੂਰੀ ਵਿੱਚ ਕਬੂਲ ਹੁੰਦਾ ਹੈ। ਪੌੜੀ। ਨਾਮ ਨਿਰੰਜਨ ਅਲਖ ਹੈ, ਕਿਉ ਲਖਿਆ ਜਾਈ। ਮਾਇਆ ਰਹਿਤ ਪ੍ਰਭੂ ਦਾ ਨਾਮ ਐਸਾ ਹੈ ਜਿਸ ਦਾ ਕੋਈ ਖਾਸ ਚਿੰਨ੍ਹ ਨਹੀਂ ਦਿਸਦਾ, ਤਾਂ ਫਿਰ ਉਸ ਨੂੰ ਬਿਆਨ ਕਿਵੇਂ ਕੀਤਾ ਜਾਏ? ਨਾਮ ਨਿਰੰਜਨ ਨਾਲ ਹੈ, ਕਿਉ ਪਾਈਐ ਭਾਈ। ਮਾਇਆ ਰਹਿਤ ਪ੍ਰਭੂ ਦਾ ਨਾਮ ਸਦਾ ਸਾਡੇ ਨਾਲ ਵੀ ਹੈ, ਪਰ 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 ਹੇ ਭਾਈਓ, ਲੱਭੇ ਕਿਵੇਂ? ਨਾਮ ਨਿਰੰਜਨ ਵਰਤਦਾ ਰਵਿਆ ਸਭ ਠਾਈ। ਮਾਇਆ ਰਹਿਤ ਪ੍ਰਭੂ ਦਾ ਨਾਮ ਦਾ ਸਭ ਥਾਈਂ ਵਿਆਪਕ ਤੇ ਮੌਜੂਦ ਹੈ। ਜਿਹੜਾ ਮਾਇਆ ਰਹਿਤ ਪ੍ਰਭੂ ਦਾ ਨਾਮ ਹੈ ਨਾ, ਉਹ ਪੱਤੇ ਪੱਤੇ ਵਿੱਚ, ਡਾਲੀ ਡਾਲੀ ਵਿੱਚ, ਸਾਰੇ ਪਾਸੇ ਖਾਲੀ ਖਲਾ ਵਿੱਚ ਹੈ। ਗੁਰ ਪੂਰੇ ਤੇ ਪਾਈਐ ਹਿਰਦੈ ਦੇ ਦਿਖਾਈ। ਪਰ ਇਹ ਨਾਮ ਪੂਰੇ ਸਤਿਗੁਰੂ ਤੋਂ ਮਿਲਦਾ ਹੈ। ਪੂਰਾ ਗੁਰੂ ਪ੍ਰਭੂ ਦਾ ਨਾਮ ਸਾਡੇ ਹਿਰਦੇ ਵਿੱਚ ਵਿਖਾ ਦਿੰਦਾ ਹੈ। ਨਾਨਕ ਨਦਰੀ ਕਰਮ ਹੋਏ ਗੁਰ ਮਿਲੀਐ ਭਾਈ। ਹੇ ਨਾਨਕ, ਜਦੋਂ ਪ੍ਰਭੂ ਦੀ ਸਵੱਲੀ ਨਿਗਾਹ ਨਾਲ ਮਿਹਰ ਹੋਵੇ ਤਾਂ ਗੁਰੂ ਨੂੰ ਮਿਲੀਦਾ ਹੈ ਤੇ ਗੁਰੂ ਨੂੰ ਮਿਲ ਕੇ ਫੇਰ ਨਾਮ ਜਪਣ ਦੀ ਜੁਗਤੀ ਹਾਸਲ ਕਰੀਦਾ ਹੈ। ਸ਼ਲੋਕ ਮਹੱਲਾ ਪਹਿਲਾ। ਕਲ ਹੋਈ ਕੁੱਤੇ ਮੋਹੀ ਖਾਜ ਹੋਆ ਮੁਰਦਾਰ। ਰੱਬ ਤੋਂ ਵਿਛੜੀ ਹੋਈ ਲੁਕਾਈ ਨੂੰ ਕੁੱਤੇ ਵਾਂਗ ਖਾਣ ਦਾ ਹਲਕ ਕੁੱਦਿਆ ਰਹਿੰਦਾ ਹੈ ਤੇ ਵੱਢੀ ਆਦਿਕ ਹਰਾਮ ਚੀਜ਼ ਇਸ ਦਾ ਮਨ ਭਾਉਂਦਾ ਖਾਣਾ ਹੋ ਜਾਂਦਾ ਹੈ, ਜਿਵੇਂ ਕੁੱਤੇ ਦਾ ਮਨ ਭਾਉਂਦਾ ਖਾਣਾ ਮੁਰਦਾਰ ਹੈ। ਕੂੜ ਬੋਲ ਬੋਲ ਭੌਂਕਣਾ ਚੂਕਾ ਧਰਮ ਵਿਚਾਰ। ਇਹ ਲੁਕਾਈ ਸਦਾ ਝੂਠ ਬੋਲਦੀ ਹੈ, ਮਾਨੋ ਮੁਰਦਾਰ ਖਾਂਦੇ ਕੁੱਤੇ ਵਾਂਗ, ਜਿਵੇਂ ਕੁੱਤਾ ਮਰੇ ਹੋਏ ਪਸ਼ੂ ਪੰਛੀ ਖਾਂਦਾ ਹੈ। ਤੇ ਮੁਰਦਾਰ ਖਾਂਦੇ ਕੁੱਤੇ ਵਾਂਗ ਭੌਂਕ ਰਹੀ ਹੈ ਇਹ ਲੁਕਾਈ। ਇਸ ਤਰ੍ਹਾਂ ਇਸ ਦੇ ਅੰਦਰੋਂ ਧਰਮ ਦੀ ਅੰਸ਼ ਤੇ ਰੱਬ ਦੇ ਗੁਣਾਂ ਦੀ ਵਿਚਾਰ ਮੁੱਕ ਜਾਂਦੀ ਹੈ। ਜਿਨ ਜੀਵੰਦਿਆਂ ਪਤ ਨਹੀਂ, ਮੋਇਆਂ ਮੰਦੀ ਸੋਏ। ਜਿਤਨਾ ਚਿਰ ਅਜਿਹੇ ਲੋਕ ਜਗਤ ਵਿੱਚ ਜਿਉਂਦੇ ਹਨ, ਇਹਨਾਂ ਦੀ ਕੋਈ ਬੰਦਾ ਇੱਜ਼ਤ ਨਹੀਂ ਕਰਦਾ। ਜਦੋਂ ਮਰ ਜਾਂਦੇ ਹਨ, ਲੋਕ ਇਹਨਾਂ ਨੂੰ ਭੈੜਿਓਂ ਯਾਦ ਕਰਦੇ ਹਨ ਕਿ ਚੰਗਾ ਹੋਇਆ ਮਰ ਗਿਆ, ਧਰਤੀ ਤੇ ਵੀ ਬੋਝ ਪਾਇਆ ਸੀ, ਇਹ ਬੜਾ ਪਾਪੀ ਮਨੁੱਖ ਸੀ, ਇਹ ਜਿਵੇਂ ਆਇਆ ਉਵੇਂ ਹੀ ਚਲਾ ਗਿਆ, ਕਿਉਂਕਿ ਇਸ ਨੇ ਆ ਕੇ ਇੱਥੇ ਕੋਈ ਚੰਗਾ ਕੰਮ ਨਹੀਂ ਕੀਤਾ। ਲਿਖਿਆ ਹੋਵੈ ਨਾਨਕਾ ਕਰਤਾ ਕਰੇ ਸੋ ਹੋਏ। ਪਰ ਹੇ ਨਾਨਕ, ਇਹਨਾਂ ਦੇ ਕੀ ਵੱਸ, ਪਿਛਲੇ ਕਰਮਾਂ ਅਨੁਸਾਰ ਮੱਥੇ ਉੱਤੇ ਲਿਖਿਆ ਲੇਖ ਹੀ ਉਘੜਦਾ ਹੈ ਤੇ ਉਸ ਲੇਖ ਅਨੁਸਾਰ ਜੋ ਕਰਤਾਰ ਕਰਦਾ ਹੈ ਉਹੀ ਹੁੰਦਾ ਹੈ। ਮਹੱਲਾ ਪਹਿਲਾ। ਰੰਨਾਂ ਹੋਈਆਂ ਬੋਧੀਆਂ, ਪੁਰਸ਼ ਹੋਏ ਸਈਆਦ। ਗੁਰੂ ਜੀ ਫਰਮਾਨ ਕਰਦੇ ਹਨ, ਰੱਬ ਤੋਂ ਵਿਛੜ ਕੇ ਮਨੁੱਖ ਜ਼ਾਲਮ ਰਹੇ ਹਨ ਤੇ ਤੀਵੀਆਂ ਇਸ ਜ਼ੁਲਮ ਲਈ ਸਲਾਹਕਾਰ ਬਣ ਰਹੀਆਂ ਹਨ। ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਹਾਜ। ਮਿੱਠਾ ਸੁਭਾਅ, ਜੁਗਤ ਜੁਗਤ ਵਿੱਚ ਰਹਿਣਾ, ਦਿਲ ਦੀ ਸਫਾਈ, ਇਹ ਸਭ ਗੱਲਾਂ ਦੂਰ ਹੋ ਗਈਆਂ ਹਨ ਤੇ ਵੱਢੀ ਆਦਿਕ ਹਰਾਮ ਮਾਲ ਇਹਨਾਂ ਲੋਕਾਂ ਦਾ ਮਨ ਭਾਉਂਦਾ ਖਾਣਾ ਹੋ ਗਿਆ ਹੈ। ਗੁਰੂ ਪਿਆਰਿਓ, ਕੱਲ੍ਹ ਮੈਂ ਕਥਾ ਸੁਣ ਰਿਹਾ ਸੀ, ਬਹੁਤ ਹੀ ਪਿਆਰੇ ਕਥਾਵਾਚਕ ਭਾਈ ਸੁਖਦੇਵ ਸਿੰਘ ਜੀ ਡੱਲਾ, ਉਹਨਾਂ ਦੀ ਕਥਾ ਵਿੱਚੋਂ ਉਹ ਕਹਿੰਦੇ ਸੀ ਕਿ ਇਹ ਵੱਢੀ ਖਾਣਾ, ਹਰਾਮ ਦਾ ਖਾਣਾ, ਰਿਸ਼ਵਤ ਲੈਣਾ, ਕਿਉਂਕਿ ਇੱਕ ਮੁਲਾਜ਼ਮ ਦੀ ਇੱਕ ਲੱਖ ਰੁਪਈਆ ਤਨਖਾਹ ਸੀ ਤੇ ਪੰਜ ਲੱਖ ਰੁਪਈਆ ਉਹ ਰਿਸ਼ਵਤ ਲੈ ਆਇਆ ਘਰੇ, ਤੇ ਉਸ ਦੇ ਘਰ ਵਾਲੀ ਬੜੀ ਸੁਚੱਜੀ ਸੀ ਤੇ ਉਸਨੇ ਕਿਹਾ ਵੀ ਇਹ ਪੈਸੇ ਐਨੇ ਕਿੱਦਾਂ, ਪੰਜਾਂ ਮਹੀਨਿਆਂ ਦੀ ਇਕੱਠੀ ਤਨਖਾਹ ਮਿਲ ਗਈ ਹੈ। ਉਹ ਕਹਿੰਦਾ ਨਹੀਂ ਤੂੰ ਰੱਖ ਲੈ, ਇਹ ਇਹ ਵੈਸੇ ਉੱਤੋਂ ਉੱਤੋਂ ਬਣਾਇਆ ਇਹ ਪੰਜ ਲੱਖ, ਤਨਖਾਹ ਤੇ ਆਪਣੀ ਇੱਕ ਲੱਖ ਰੁਪਈਆ ਹੈ। ਕਹਿੰਦੀ ਫਿਰ ਇਹ ਜੇ ਰੱਖਣਾ ਹੈ ਤੇ ਫਿਰ ਮੇਰੇ ਕੋਲ ਨਿਤਨੇਮ ਦਾ ਗੁਟਕਾ ਪਿਆ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਉਹ ਨਹੀਂ ਮੈਂ ਘਰ ਰੱਖ ਸਕਦੀ, ਜਾਂ ਤੇ ਇਹ ਰੱਖ ਲਓ ਪਤੀ ਦੇਵ ਤੇ ਜਾਂ ਫਿਰ ਉਹਨੂੰ ਗੁਰਦੁਆਰਾ ਸਾਹਿਬ ਚੜ੍ਹਾ ਆਉਂਦੇ ਆ, ਕਿਉਂਕਿ ਮੈਂ ਤੇ ਪੜ੍ਹਦੀ ਹਾਂ ਗੁਰਬਾਣੀ ਦਾ ਪਾਠ ਤੇ ਤੁਸੀਂ ਲੈਂਦੇ ਹੋ ਰਿਸ਼ਵਤ। ਫਿਰ ਕੀ ਹੋਇਆ? ਉਹ ਕਹਿੰਦਾ ਕੁਛ ਨਹੀਂ ਹੁੰਦਾ, ਤੂੰ ਰੱਖ ਲਾ, ਇਹ 'ਚ ਗੁਟਕੇ ਨਾਲ ਇਹਦਾ ਕੋਈ ਸੰਬੰਧ ਨਹੀਂ, ਇਹ ਤੂੰ ਦੂਜੀ ਅਲਮਾਰੀ 'ਚ ਰੱਖ ਲੈ ਤੇ ਗੁਟਕਾ ਸਾਹਿਬ ਤੇ ਚਲੋ ਬਾਬਿਆਂ ਦੇ ਅੱਗੇ ਪਏ ਹੋਏ ਹਨ। ਕਹਿੰਦੀ ਨਹੀਂ। ਕਹਿੰਦੀ ਫਿਰ ਮੇਰੇ ਪੜ੍ਹਨ ਦਾ ਕੀ ਫਾਇਦਾ ਜੇ ਮੈਂ ਹਰਾਮ ਦੀ ਕਮਾਈ ਖਾਣੀ ਹੈ, ਰਿਸ਼ਵਤ ਦੀ ਕਮਾਈ ਖਾਣੀ ਹੈ। ਤੇ ਉਸ ਸਿੱਖ ਦੇ ਵੀ ਮਨ ਤੇ ਸੱਟ ਲੱਗੀ, ਉਹ ਵੀ ਗੁਰੂ ਨੂੰ ਮੰਨਣ ਵਾਲਾ ਸੀ ਤੇ ਹੱਥ ਜੋੜ ਕੇ ਅਰਦਾਸ ਕੀਤੀ, ਪਰਮਾਤਮਾ ਅੱਜ ਤੋਂ ਬਾਅਦ ਮੈਂ ਰਿਸ਼ਵਤ ਨਹੀਂ ਲੈਂਦਾ ਤੇ ਜਿਹੜੇ ਗਰੀਬ ਤੋਂ ਲਿਆ ਪੰਜ ਲੱਖ ਉਹਨੂੰ ਵਾਪਸ ਕਰ ਦੇਣਾ ਹਾਂ ਤੇ ਤੂੰ ਗੁਟਕਾ ਸਾਹਿਬ ਰੱਖ ਤੇ ਮੈਂ ਵੀ ਨਿਤਨੇਮੀ ਬਣ ਜਾਂਦਾ ਹਾਂ। ਇਸ ਕਰਕੇ ਗੁਰੂ ਜੀ ਵੀ ਇਸ ਸ਼ਬਦ ਵਿੱਚ ਇਸ ਤਰ੍ਹਾਂ ਹੀ ਫਰਮਾਨ ਕਰਦੇ ਹਨ ਕਿ ਵੱਢੀ ਲੈ ਕੇ ਆਪਣਾ ਜੋ ਈਮਾਨ ਹੈ ਉਹ ਵੇਚਣਾ ਨਹੀਂ ਚਾਹੀਦਾ। ਇਸ ਕਰਕੇ ਆਪਾਂ ਵੀ ਗੁਰੂ ਦੇ ਲੜ ਲੱਗੀਏ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੀਏ ਤੇ ਦੁਨੀਆ ਦੇ ਕਾਰ ਵਿਹਾਰ ਕਰਦੇ ਹੋਏ ਵੀ ਪਰਮਾਤਮਾ ਦਾ ਨਾਮ ਜਪ ਕੇ ਭਵ ਸਾਗਰ ਤੋਂ ਤਾਰ ਲੰਘ ਪਾਰ ਲੰਘੀਏ। ਸੋ ਇਸ ਤਰ੍ਹਾਂ ਭਾਈ ਸੁਖਦੇਵ ਸਿੰਘ ਡੱਲਾ ਜੀ ਨੇ ਬਹੁਤ ਵਧੀਆ ਵਿਚਾਰ ਪੇਸ਼ ਕੀਤੇ, ਮੈਂ ਕੱਲ੍ਹ ਸਰਵਣ ਕਰ ਰਿਹਾ ਸੀ। ਸੋ ਆਓ ਸ਼ਬਦ ਦੀਆਂ ਆਖਰੀ ਪੰਕਤੀਆਂ, ਪਹਿਲੀਆਂ ਪੰਕਤੀਆਂ ਪੜ੍ਹ ਕੇ ਖਿਮਾ ਦੇ ਇਜਾਜ਼ਤ ਹੋਈਏ ਜੀ। ਮਹੱਲਾ ਪਹਿਲਾ। ਰੰਨਾਂ ਹੋਈਆਂ ਬੋਧੀਆਂ, ਪੁਰਸ ਹੋਏ ਸਈਆਦ, ਸੀਲ ਸੰਜਮ ਸੁਚ ਭੰਨੀ, ਖਾਣਾ ਖਾਜ ਅਹਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਬਿਆਲੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਤਰਤਾਲੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।